ਜਿੱਦਣ ਇਹ ਬੱਚਾ ਆਇਆ ਸੀ, ਇਹਨੂੰ ਕੋਈ ਸੋਝੀ ਨਹੀਂ ਸੀ, ਨਾ ਇਹ ਚੱਲ ਸਕਦਾ ਸੀ ਤੇ ਨਾ ਇਹਨੂੰ ਸਮਝ ਸੀ, ਗਾਲਾਂ ਕੱਢਦਾ ਸੀ, ਜਮਾਂ ਹੀ ਪਤਾ ਨਹੀਂ ਸੀ ਮੈਂ ਕੌਣ ਆ।
ਕੀ ਹੋਇਆ ਮੇਰੇ ਪੁੱਤ ਨੂੰ? ਹੱਥ ਤੇ ਕੀ ਹੋ ਗਿਆ ਤੇਰੇ? ਗਾਲਾਂ ਨਹੀਂ ਕੱਢਣੀਆਂ ਪੁੱਤ, ਗਾਲਾਂ ਨਹੀਂ ਕੱਢਣੀਆਂ ਮੇਰਾ ਪੁੱਤ।
ਔਰ 8ਵੀਂ ਕਲਾਸ ਚ ਪੜ੍ਹਦੇ ਨੂੰ ਦਿਮਾਗੀ ਦੌਰਾ ਪਿਆ। ਕਾਰਨ ਕੀ ਰਿਹਾ? ਮਾਂ ਪਿਓ ਦਾ ਅਲੱਗ ਹੋਣਾ। ਔਰ ਇਹਨੂੰ ਇਹੀ ਗਾਣੇ ਜ਼ਿਆਦਾ ਇਹਦੀ ਜੀਭ ਤੇ ਚੜ੍ਹੇ ਹੋਏ ਆ, ਜ਼ਬਾਨ ਤੇ ਚੜ੍ਹੇ ਹੋਏ ਨੇ। ਇੱਕ ਇਹ, ਇੱਕ ਜਿਹੜਾ ਦੂਜਾ ਕਹਿੰਦਾ, ਮਾਫ ਕਰੀਂ ਮੈਨੂੰ ਮਾਏ, ਮੈਂ ਇਸ ਜਨਮ ਤੇਰਾ ਹੋ ਨਹੀਂ ਸਕਦਾ। ਇਹ ਗਲਤ ਗੱਲ ਕਹਿ ਰਿਹਾ ਬਿਲਕੁਲ। ਇਹ ਤੇਰਾ ਹੋਇਆ ਹੋਇਆ, ਤੁਸੀਂ ਨਹੀਂ ਇਹਦਾ ਹੋ ਰਹੇ।
ਕਦੇ ਸੂਰਜ ਵਾਂਗੂ ਤਪਦਾ ਹਾਂ, ਸੂਰਜ ਵਾਂਗੂ ਤਪਦਾ, ਸ਼ਾਮ ਸਵੇਰੇ ਵਰਗਾ ਆਂ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆਂ। ਕਦੇ ਸੂਰਜ ਵਾਂਗੂ ਤਪਦਾ ਹਾਂ।
ਵਾਹ ਬਈ ਵਾਹ।
ਇਹ ਮੈਂ ਤਾਂ ਸਿੱਖਿਆ, ਦੇਖਿਆ ਸੀ ਮੋਬਾਈਲ 'ਚ ਗਾਣਾ।
ਇਹ ਆਪਣੀ ਮਾਂ ਨੂੰ ਯਾਦ ਕਰਦਾ ਇਹ।
ਮਾਮਾ ਨੇ ਜੱਫੀ ਪਾ ਲੈਣਾ।
ਜਿਹਦੀ ਜੱਸੀ, ਮੰਮੀ ਦਾ ਨਾਂ ਜੱਸੀ ਹੈ ਨਾ, ਉਹਨੂੰ ਬੇਨਤੀ ਆ ਵੀ ਭੈਣ ਮੇਰੀਏ ਆ ਜਾ, ਮਿਲ ਜਾ ਇਹਨੂੰ। ਠੀਕ ਆ, ਤੁਹਾਡੇ ਪਤੀ ਪਤਨੀ ਦੇ ਕੋਈ ਗੁੱਸੇ ਹੋਣਗੇ, ਤੁਹਾਡਾ ਦੋਨਾਂ ਦਾ ਤਲਾਕ ਹੋ ਗਿਆ ਹੋਊਗਾ, ਪਰ ਇਹਦਾ ਕਾਹਦਾ ਤਲਾਕ ਆ? ਇਹਦਾ ਕੀ ਇਹਨਾਂ ਤਲਾਕ ਹੋ ਗਿਆ? ਬੱਚਿਆਂ ਦੇ ਤਲਾਕ ਨਹੀਂ ਹੁੰਦੇ, ਮਾਂ-ਬਾਪ ਆਪਸ ਵਿੱਚ ਤਲਾਕ ਕਰ ਲੈਣ ਜਿੰਨਾ ਮਰਜ਼ੀ, ਪਰ ਇਹਨੂੰ ਮਿਲ ਕੇ ਜਾ, ਤੈਨੂੰ ਹਮੇਸ਼ਾ ਹੀ ਯਾਦ ਕਰਦਾ ਰਹਿੰਦਾ, ਹਮੇਸ਼ਾ ਹੀ। ਔਰ ਇਹਨੂੰ ਇਹੀ ਗਾਣੇ ਜ਼ਿਆਦਾ ਇਹਦੀ ਜੀਭ ਤੇ ਚੜ੍ਹੇ ਹੋਏ ਆ, ਜ਼ਬਾਨ ਤੇ ਚੜ੍ਹੇ ਹੋਏ ਨੇ। ਇੱਕ ਇਹ, ਇੱਕ ਜਿਹੜਾ ਦੂਜਾ ਕਹਿੰਦਾ, ਮਾਫ ਕਰੀਂ ਮੈਨੂੰ ਮਾਏ, ਮੈਂ ਇਸ ਜਨਮ ਤੇਰਾ ਹੋ ਨਹੀਂ ਸਕਦਾ। ਇਹ ਗਲਤ ਗੱਲ ਕਹਿ ਰਿਹਾ ਬਿਲਕੁਲ। ਇਹ ਤੇਰਾ ਹੋਇਆ ਹੋਇਆ, ਤੁਸੀਂ ਨਹੀਂ ਇਹਦਾ ਹੋ ਰਹੇ। ਤੇ ਭੈਣ ਬਣ ਕੇ ਜੇ ਤੂੰ ਮਿਲ ਜਾਵੇਂ, ਜਿੱਦਣ ਇਹ ਬੱਚਾ ਆਇਆ ਸੀ, ਇਹਨੂੰ ਕੋਈ ਸੋਝੀ ਨਹੀਂ ਸੀ, ਨਾ ਇਹ ਚੱਲ ਸਕਦਾ ਸੀ ਤੇ ਨਾ ਇਹਨੂੰ ਸਮਝ ਸੀ, ਗਾਲਾਂ ਕੱਢਦਾ ਸੀ, ਜਮਾਂ ਹੀ ਪਤਾ ਨਹੀਂ ਸੀ ਮੈਂ ਕੌਣ ਆ। ਔਰ 8ਵੀਂ ਕਲਾਸ ਚ ਪੜ੍ਹਦੇ ਨੂੰ ਦਿਮਾਗੀ ਦੌਰਾ ਪਿਆ। ਕਾਰਨ ਕੀ ਰਿਹਾ? ਮਾਂ ਪਿਓ ਦਾ ਅਲੱਗ ਹੋਣਾ। ਬਾਪ ਟਰੱਕ ਤੇ ਚਲੇ ਜਾਂਦਾ ਸੀ, ਮਾਂ ਛੱਡ ਕੇ ਪਰੇ ਹੋ ਗਈ। ਇਹ ਬੱਚਾ ਇਕੱਲਾ ਆਪਣੇ ਮਾਂ ਬਾਪ ਦੇ ਪਿਆਰ ਤੋਂ ਬਿਨਾਂ, ਕਿਉਂਕਿ ਅਸੀਂ ਇਹਨਾਂ ਚੀਜ਼ਾਂ ਨੂੰ ਸਮਝ ਸਕਦੇ ਹਾਂ, ਅਸੀਂ ਹਰ ਰੋਜ਼ ਇਸ ਦੁਨੀਆ ਦੇ ਵਿੱਚ ਰਹਿੰਦੇ ਹਾਂ, ਖੁਦ ਆਪਣੇ ਆਪ ਤੇ ਵੀ ਹੰਢਾਇਆ ਹੋਇਆ ਸਭ ਕੁਝ। ਇਹਨੂੰ ਆ ਕੇ ਥੋੜ੍ਹਾ ਪਿਆਰ ਦਿਓ, ਤੁਹਾਡੇ ਸਾਥ ਦੀ ਲੋੜ ਆ। ਆ ਕੇ ਮਿਲ ਕੇ ਜਾ ਮੇਰੀ ਭੈਣ ਬਣ ਕੇ। ਕਿਉਂ ਸੰਦੀਪ? ਸੰਦੀਪ ਠੀਕ ਆ?
ਹਾਂਜੀ, ਸਹੀ ਗੱਲ ਹੈ।
ਮਿਲਣਾ ਨਾ ਮੰਮੀ ਨੂੰ?
ਸੋਨੂੰ ਵੀ ਮਿਲ ਕੇ ਆਇਆ ਕਰੂੰਗਾ ਫਿਰ ਰੋਜ਼।
ਮਾਮਾ ਤਾਂ ਫਿਰ ਦੋ ਵਾਰੀ ਮਾਂ ਮਾਂ ਕਹਿੰਦੇ ਤਾਂ ਮਾਮਾ ਬਣਦਾ ਹਨਾ।
ਮਾਮਾ ਨਾਲੇ ਸਿਆਣਾ, ਮਾਮਾ ਵਾਧੂ ਸਿਆਣਾ।
ਬਸ ਇੰਨੀ ਕੁ ਬੇਨਤੀ ਹੈ। ਠੀਕ ਆ ਪੁੱਤ, ਬਾਏ ਬਾਏ ਪੁੱਤ, ਬਹਿ ਜਾ ਉੱਥੇ, ਮੈਂ ਤੈਨੂੰ ਦਸਤਾਨੇ ਲਿਆ ਕੇ ਦਊਂਗਾ।
ਬਾਏ ਮਾਮਾ, ਮੈਂ ਤੁਹਾਡੇ ਕੋਲੇ ਆਉਂਗਾ, ਦੁਪਹਿਰੇ ਆਉਂਗਾ, ਦੁਪਹਿਰੇ ਆਉਂਗਾ ਤੁਹਾਡੇ ਕੋਲੇ।
ਠੀਕ ਆ, ਆ ਜੀ ਪੁੱਤ, ਆ ਜੀ, ਥੱਲੇ ਆ ਜੀ।